ਪੋਰਸ ਤੇ। ਚੱਲ, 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 ਚੱਲ। ਚੱਲ ਤੂੰ ਬੈਠ। ਚੱਲ। ਚੱਲ ਪ੍ਰੀਤ ਬੈਠ।
ਤਾਂ ਹੀ ਬਹਿ ਜਾਂਦਾ।
ਇਹਨੇ ਤਾਂ ਹੀ ਬਹਿ ਜਾਣਾ। ਬਹਿ, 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 ਲੱਗ ਜੂ ਪਰੇ। ਸ਼ਾਬਾਸ਼। ਚਲੋ, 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 ਚਲੋ। ਇੱਥੇ ਜੇ ਖੜਕਾ ਖੁੜਕਾ ਹੋ ਗਿਆ ਤਾਂ ਡਰ ਨਾ ਜਾਵੇ ਚੰਗੋ। ਐਨਰਜੀ ਬਾਹਲੀ ਆ ਪ੍ਰੀਤ, ਐਨਰਜੀ ਬਾਹਲੀ ਆ ਵੀਰੇ। ਦਿਨ ਹੋ ਗਏ ਨਾ ਕੱਢੇ ਨੂੰ। ਕੱਦੂ ਵਾਲਾ ਵਾਹਣ ਨਿਗਾਹ 'ਚ ਰੱਖਿਓ ਓਏ, ਕੋਈ ਕੱਦੂ ਵਾਲੇ ਵਾਹਣ 'ਚ ਵਾੜਾਂਗੇ।
ਕੈਲੇ ਦੀ ਤਾਂ ਨਾਂਹ ਕਰ। ਕੈਲੇ ਨੇ ਨਾਂਹ ਕਰਤੀ ਬਈ, ਉਹ ਆਂਹਦੀ ਮੈਂ ਨਹੀਂ ਕੱਦੂ ਵਾਲੇ ਵਾਹਣ 'ਚ ਵੜਨਾ। ਆ ਗਿੱਲਾ ਵੀ ਵਧੀਆ ਵਾਹਣ ਤਾਂ। ਉਹ ਦੇ। ਉਹ ਦੇ ਪਹੀ ਤੇ ਚੜ੍ਹਨਗੇ।
ਉੱਥੋਂ ਦੀ ਲੈ ਆ, ਹਾਂ, ਇੱਥੋਂ ਦੀ ਆ ਜੂ। ਚੱਲ। ਚਲੋ ਸ਼ੁਰੂ ਹੋਵੋ। ਚੱਲ। ਸ਼ਾਬਾਸ਼ ਮੇਰਾ। ਕੋਈ ਨਾ, ਕੋਈ ਨਾ, ਕੋਈ ਨਾ। ਚੱਲ, ਚੱਲ, ਚੱਲ ਬੇਟਾ, ਚੱਲ।
ਓਏ, ਆਹ ਤਾਂ ਕਰਨ ਆ ਗਿਆ। ਚਾਚੂ, ਇਹਨਾਂ ਦੀ ਇੱਕ ਫਰੇਮ ਵੀਡੀਓ ਬਣਾਈ।
ਲੈ ਫੜਾ ਉਰੇ ਕਰ। ਚਲੋ, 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 ਬਾਹਲਾ ਭਜਾਇਓ ਨਾ ਚੰਗਾ। ਚੈੱਕ ਹੀ ਕਰਾਉਣਾ ਕੱਦੂ ਸੀਰੇ ਨੇ ਕਿਵੇਂ ਕੀਤਾ। ਆ ਜਾਓ, ਇੱਧਰ ਆ ਜਾਓ। ਆ ਲਿਆ, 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 ਬਾਹਰ ਕੱਢ ਲੋ। ਇਹ ਜ਼ੋਰ ਲਾਉਂਦਾ। ਬਾਹਰ ਕੱਢ ਲੋ। ਕਹਿੰਦੀ ਸੋਹਣੀ ਬਾਹਲੀ ਲੱਗਦੀ ਆ ਨਾ। ਆ ਜਾਓ, ਲਿਆਓ, ਨੇੜੇ ਲਿਆਓ। ਬਾ ਹੋ ਗਿਆ ਕੱਦੂ ਪੁੱਤ, ਵਾਹਣ ਬਣ ਗਿਆ ਵਧੀਆ। ਆ ਜਾਓ, ਆ ਜਾਓ।
ਪੋਰਸ ਵਧੀਆ ਰਿਹਾ।
ਤਾਂ ਨਾ ਗਿੱਲਾ ਵਾਹਣ ਚਾਚੂ ਆਪਣੇ ਇਹੀ ਆ ਹਨਾ, ਝੋਨੇ ਲਾਗੇ ਹੋਣਗੇ ਬਾਕੀ ਤਾਂ ਸਾਰੇ। ਆਉਂਦੇ ਹੋਏ ਇਹ ਚ ਵਾੜਾਂਗੇ, ਹੌਲੀ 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 ਤੋਰਾਂਗੇ ਇਹਦੇ ਚ, ਫਿਰ ਡਰ ਨੂੰ ਹਟ ਜਾਂਦੇ ਚਿੱਕੜ ਚੁੱਕੜ ਤੋਂ। ਬਾਂਦਰ ਟਿਕ ਜਾ।
ਚਲੋ, ਆ ਗਏ, ਇੱਕ ਕੱਲਾ ਲੀਡਰ ਹੀ ਆਇਆ। ਆ ਗਏ ਸਾਰੇ ਹੀ। ਪ੍ਰੀਤ, ਇਹਨੂੰ ਇਹਦੇ ਕਮਰੇ 'ਚ ਲੈ ਜਾ। ਉਹਨੂੰ, ਉਹ ਜੁਗਨੀ ਨੂੰ ਲਿਆ ਨਵ੍ਹਾਈਏ।
ਉਹਨੂੰ ਨਵ੍ਹਾ ਦਈਏ, ਇਹਨੂੰ ਠਹਿਰ ਕੇ ਨਵ੍ਹਾ ਦਾਂਗੇ।
ਆ ਜਾਓ, ਆ ਜਾਓ, ਆ ਜਾਓ, ਸਾਰਿਆਂ ਨੂੰ ਨਵ੍ਹਾ ਦਿਓ। ਚਲੋ, ਚਲੋ, ਚਲੋ। ਨਹਾ ਲਿਆ ਕਰ। ਕਿਤੇ ਨਹੀਂ ਗਈ, ਹੁਣ ਨਹਾ ਕੇ ਗਈ। ਕੇਰਾਂ ਖੁਰਲੀ ਤੇ ਬੰਨ੍ਹ ਦੇ। ਆਨਲਾਈਨ ਪਾਣੀ ਛਿੜਕਦਾ ਮੈਂ।
ਯਾਰ ਤਾਂਹ ਨੂੰ ਛਿੜਕ, ਇਹ ਮੀਂਹ ਤੇ ਪਵਾਊਗਾ, ਜਮਾਂ ਤਾਂਹ ਨੂੰ ਮੀਂਹ ਵਾਂਗੂ।
ਪਹਿਲਾਂ ਕੇਰਾਂ ਨੂੰ ਘੋੜੇ ਨੂੰ ਰਿਲੈਕਸ ਹੋ ਲੈਣ ਦੇ, ਉਦੋਂ ਬਾਅਦ ਪਾ ਦੂੰ।
ਓਏ, ਉੱਥੇ ਬੰਨ੍ਹ ਲਾ।
ਪਾਣੀ ਘੱਟ ਕਰੀਂ, ਪਾਣੀ ਘੱਟ ਕਰੀਂ।
ਨਿੱਕੇ ਨੂੰ ਬੰਨ੍ਹ ਲਾ।
ਪ੍ਰੀਤ, ਤੂੰ ਇਹਨੂੰ ਫੜ, ਮੈਂ
ਆ ਗਿਆ। ਇਹਨਾਂ ਤੇ ਕਰੀ ਜਾਇਆ ਕਰ, 1, 2।
ਪਾਣੀ ਦੀ ਪਾਵਰ ਘੱਟ ਕਰੀ।
ਬਸ ਐਂ ਖੁੱਲੀ ਚੱਲ। ਧੌਣ ਤੇ ਪਾ ਇੱਥੇ ਪਹਿਲਾਂ ਤਾਂ। ਡੈਡੀ ਕਿੱਧਰ ਉੱਠ ਗਿਆ? ਚੱਲ, ਡੈਡੀ ਇੱਧਰੋਂ ਫੜ ਕੇ ਰੱਖ, ਮੂਹਰੇ ਚੜ੍ਹ।
ਮੈਂ ਪਾਣੀ ਦੀ ਪਾਵਰ ਵੀ ਘੱਟ ਕਰਤੀ।
ਬਸ ਤੂੰ ਐਂ ਫੇਰ ਘੁਮਾਈ ਚੱਲ ਐਂ। ਬਸ ਤੂੰ ਐਂ ਫੇਰੀ ਚੱਲ। ਇੱਥੇ ਬਸ ਤੂੰ ਐਂ ਫੇਰੀ ਚੱਲ, ਐਂ ਇੱਥੇ ਵੀ ਨਾ ਸਾਰੇ ਕਿਤੇ ਪਾਣੀ ਡਿੱਗੀ ਜਾਣਾ, ਇੱਕ ਥਾਂ ਨਾ ਖੜਾ।
ਹਾਂ, ਤਾਂ ਤੇ ਢਿੱਡ ਦੇ ਥੱਲੇ ਹੱਥ ਫੇਰਦੇ ਤਾਂ ਥੱਲੇ ਤੱਕ ਪਾਣੀ ਜਾਣ ਲੱਗ ਜਾਂਦਾ। ਬਸ ਇਹਦੀ ਧੜਕਣ ਖਤਮ ਹੋ ਜਾਂਦੀ ਹੈ, ਜਦੋਂ ਧੜਕਣ ਇਹਦੀ ਖਤਮ ਹੋ ਗਈ।
ਬਸ ਐਂ ਖੁਰਪੀ ਨਾ ਫੇਰੀ ਚੱਲ। ਐਂ ਤਾਂ ਤੂੰ ਖੁਰਪੀ ਨਾਲ ਫੇਰੀ ਚੱਲ, ਮੈਂ ਇੱਕ ਥਾਂ ਪਾਈ ਜਾਣਾ ਤਾਂ ਸਾਰੇ ਪਿੰਡੇ ਤੇ ਪਊ ਐਂ ਖੁਰਪੀ ਨਾਲ ਐਂ ਘੁਮਾਈ। ਐਂ
ਕਿਵੇਂ ਲੱਗਦੀ ਹੈ?
ਹਟ ਤਾਂ ਜਾਂਦੀ ਆ ਭੈਣ ਚੋ, ਲਗਾਤਾਰ ਦਵਾਈ ਨਹੀਂ ਲਾਈ ਜਾਂਦੀ, ਜਦੋਂ ਦਵਾਈ ਲਾਉਣੋਂ ਹਟ ਜਾਂਦੀ,
ਐਂ ਫੇਰ।
ਜਦੋਂ ਹਟ ਜਾਂਦੀ ਆ ਤਾਂ ਭੁੱਲ ਲਓ। ਮੈਂ ਫੇਰ ਆ ਵੇਖ
ਠੀਕ ਆ ਯਾਰ, ਬਲੱਡ ਉਹਦਾ ਬਹੁਤ ਵਧਿਆ ਹੁਣ ਤੂੰ ਐਂ ਖੁੱਲੀ ਕਰ, ਖੁੱਲੀ ਕਰ।
ਇੰਨਾ ਵੀ ਨਹੀਂ ਵਧਿਆ ਜਿੰਨਾ ਤੇਰਾ ਵਧਿਆ ਵਾ। ਹਾਂ, ਬਸ ਕਰ।